ਪੰਥਕ ਹਾਲਾਤ ਜਿਹੜੇ ਨੇ ਇਸ ਵੇਲੇ ਫਿਲਹਾਲ ਬਹੁਤ ਸਵਾਲ ਉਹਨਾਂ ਨੂੰ ਲੈ ਕੇ ਖੜੇ ਹੋ ਰਹੇ ਆ, ਖਾਸ ਤੌਰ ਦੇ ਉੱਤੇ ਲੰਘੇ ਕੁਝ ਮਹੀਨਿਆਂ ਨੂੰ ਲੈ ਕੇ, ਔਰ ਉਸ ਤੋਂ ਬਾਅਦ ਵੀ ਹੁਣ ਭਵਿੱਖ ਕਿਸ ਤਰ੍ਹਾਂ ਦਾ ਇਹਨੂੰ ਵਾਚਿਆ ਜਾ ਰਿਹਾ। ਮੇਰੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ TARSEM SINGH ਮੌਜੂਦ ਨੇ। ਅੱਜ ਜਲੰਧਰ ਮੌਜੂਦ ਹੋਏ ਨੇ। ਸਾਰੀ ਜਥੇਬੰਦੀ ਇੱਥੇ ਇੱਕ ਵਾਰ ਦੁਬਾਰਾ ਕੰਸਟਰਕਟ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹੋਰ ਵੀ ਕੁਝ ਸਵਾਲ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ ਸਾਹਿਬ, ਸ਼ੁਰੂ ਹੀ ਇੱਥੋਂ ਕਰਦੇ ਹਾਂ ਕਿ ਅੱਜ ਜਲੰਧਰ ਆਉਣਾ ਕੀ ਕਿਉਂ ਹੋਇਆ, ਕਿ ਕੀ ਕਾਰਨ ਰਿਹਾ ਅੱਜ ਦਾ ਉਰੇ?
ਜਲੰਧਰ ਜੋ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਇੱਕ ਰਾਜਨੀਤਿਕ ਧਿਰ ਬਣਾਈ ਆ, ਤੇ ਉਹਦੀ ਜਿਹੜੀ ਅੱਜ ਅਸੀਂ ਜਲੰਧਰ ਤੋਂ ਜਲੰਧਰ ਜ਼ਿਲ੍ਹੇ ਦੀ ਜਿਹੜੀ ਆ ਸ਼ੁਰੂਆਤ ਕੀਤੀ ਹੈ। ਜਲੰਧਰ ਜ਼ਿਲ੍ਹੇ 'ਚ ਅਸੀਂ ਹਰ ਜ਼ਿਲ੍ਹੇ ਵਾਈਜ਼ ਇਹ ਬਣਾ ਰਹੇ ਹਾਂ ਆਪਣੀਆਂ ਟੀਮਾਂ, ਤੇ ਉਹਦੇ 'ਚ ਅਸੀਂ ਜਲੰਧਰ ਜ਼ਿਲ੍ਹੇ ਦੀ ਟੀਮ ਬਣਾਈ ਹੈ ਤੇ ਜਲੰਧਰ ਜ਼ਿਲ੍ਹੇ ਨੂੰ ਅਸੀਂ ਕਵਰ ਕਰਨ ਵਾਸਤੇ ਜਿਹੜੀ ਭਰਤੀ ਭਰਤੀ ਮੁਹਿੰਮ ਵਾਸਤੇ ਅਸੀਂ ਇਹ ਕਮੇਟੀਆਂ ਤਿਆਰ ਕੀਤੀਆਂ ਤੇ ਉਹਦੇ ਉਹਦੇ ਜਲੰਧਰ ਜ਼ਿਲ੍ਹੇ ਦੀ ਸ਼ੁਰੂਆਤ ਜਲੰਧਰ ਤੋਂ ਸ਼ੁਰੂ ਕੀਤਾ ਅੱਜ।
ਇੱਥੋਂ ਸ਼ੁਰੂ ਕੀਤਾ ਤੁਸੀਂ ਜਲੰਧਰ ਤੋਂ ਅੱਜ, ਠੀਕ ਹੈ। ਗਾਂਹ ਅੱਗੇ ਵੀ ਪ੍ਰੋਗਰਾਮ ਹੋਣਗੇ?
ਹਾਂਜੀ, ਅੱਗੇ ਤੇ ਹੁਣ ਇਹ ਜ਼ਿਲ੍ਹੇ ਤੋਂ ਬਲਾਕ ਤੇ ਬਲਾਕ ਤੋਂ ਸਬ ਬਲਾਕ ਦੇ ਫਿਰ ਪਿੰਡਾਂ ਤੱਕ ਇਹ ਅਸੀਂ ਇਸ ਚੀਜ਼ ਨੂੰ ਲੈ ਕੇ ਜਾਵਾਂਗੇ।
ਭਾਈ ਸਾਹਿਬ, ਇੱਕ ਇੱਕ ਖਬਰ ਲੰਘੇ ਦਿਨ ਦੀ ਬੜੀ ਨਸ਼ਰ ਹੋਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਐਨ ਐਸ ਏ ਖਤਮ ਹੋ ਗਈ, ਪੰਜਾਬ ਆ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਕਦੋਂ ਆ ਰਹੇ ਆ? ਹਰ ਕੋਈ ਇਹ ਜਾਣਨਾ ਚਾਹੁੰਦਾ ਹੁਣ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਆ ਰਹੇ ਆ।
ਇਹਦੇ ਬਾਰੇ ਤਾਂ ਉਹ ਸਰਕਾਰ ਹੀ ਜ਼ਿਆਦਾ ਸਹੀ ਤਰੀਕੇ ਨਾਲ ਦੱਸ ਸਕਦੀ ਆ। ਬਾਕੀ ਉਹਨਾਂ ਦੀ ਕੱਲ੍ਹ ਕੋਰਟ 'ਚ ਉਹਨਾਂ ਦੀ ਜਿਹੜੀ ਆ ਐਨ ਐਸ ਏ ਦੇ ਉੱਪਰ ਫਾਈਨਲ ਡਿਸੀਜਨ ਵੀ ਆ ਤੇ ਸ਼ਾਇਦ ਕੱਲ੍ਹ ਨੂੰ ਉੱਥੋਂ ਜਾਂ ਕਲੀਅਰ ਹੋ ਸਕਦਾ। ਬਾਕੀ ਇਹ ਠੀਕ ਹੈ ਕਿ ਜੋ ਇਹਨਾਂ ਦੇ ਸੱਤ ਸਾਥੀਆਂ ਦੀ ਜਿਹੜੀ ਆ ਕਿ ਉੱਥੋਂ ਮੇਰੇ ਖਿਆਲ ਵਾਪਸੀ ਇੱਕ ਦੋ ਦਿਨਾਂ 'ਚ ਹੋ ਰਹੀ ਆ, ਇਹ ਜਿਹੜੀ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਜਾਂ ਮੀਡੀਆ ਦੇ ਥਰੂ ਪਤਾ ਲੱਗਾ। ਤੇ ਚਲੋ ਮੇਰਾ ਖਿਆਲ ਹੈ ਕਿ ਇਹ ਇਹ ਬਹੁਤ ਇਹ ਇਹ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਇੱਕ ਸਾਲ ਵਾਸਤੇ ਜਦੋਂ ਐਨ ਐਸ ਏ ਐਕਸਟੈਂਡ ਕੀਤੀ ਗਈ ਤੇ ਉਦੋਂ ਤੋਂ ਅਸੀਂ ਕੇਸ ਲੜ ਰਹੇ ਹਾਂ ਤੇ ਇੱਕ ਸਾਲ ਹੋ ਗਏ ਐਨ ਐਸ ਏ ਖਤਮ ਹੋ ਗਈ ਤੇ ਅਜੇ ਤੱਕ ਕੇਸ ਦਾ ਫੈਸਲਾ ਜੇ ਬਾਅਦ ਚ ਆਉਣਾ। ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਕਾਨੂੰਨ ਨੂੰ ਵੀ ਥੋੜ੍ਹਾ ਜਿਹੀ ਜੋ ਕਾਰਵਾਈ ਹੈ ਕੋਈ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਆ, ਲੋਕਾਂ ਨੂੰ ਜਿਹੜਾ ਇਨਸਾਫ ਟਾਈਮ ਨਾ ਮਿਲ ਸਕੇ।
ਤੁਸੀਂ ਪ੍ਰੈਸ ਕਾਨਫਰੰਸ ਇੱਕ ਗੱਲ ਕਰਦੇ ਸੀਗੇ ਕਿ ਜਿਹੜੇ ਵਾਪਸ ਆ ਰਹੇ ਆ ਉਹਨਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਐਨ ਐਸ ਏ ਮੁੱਕ ਗਈ ਹੋਈ ਉਹਨਾਂ ਦੀ, ਤਾਂ ਆ ਰਹੇ ਆ ਉਹ। ਕੋਈ ਐਂ ਦੀ ਵੀ ਇੰਟੀਮੇਸ਼ਨ ਹੈਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜਾ ਮੁੱਕ ਜੇਗੀ ਗਾਂਹ ਹੋਰ ਜਿਹੜੀ ਮਿਆਦ ਵਧਾਈ ਹੈ ਉਹ ਉਹ ਵੀ ਆ ਜਾਣਗੇ?
ਮੇਰਾ ਖਿਆਲ ਹੈ ਕਿ ਜੇ ਤੇ ਇਸੇ ਹਿਸਾਬ ਨਾਲ ਸਰਕਾਰ ਨਹੀਂ ਵਧਾ ਰਹੀ ਤੇ ਫਿਰ ਤੇ ਆ ਸਕਦੇ ਕਿ ਜੇ ਉਹ ਤੇ ਬਾਕੀ ਜੇ ਬਾਈ ਚਾਂਸ ਅੱਜ ਸਰਕਾਰ ਦੀ ਮਨਸਾ ਜਾਂ ਕੋਈ ਹੋਰ ਹੋਵੇ ਤੇ ਅਸੀਂ ਉਹਦੇ ਬਾਰੇ ਤੇ ਅਜੇ ਕੁਛ ਨਹੀਂ ਕਹਿ ਸਕਦੇ। ਬਾਕੀ ਇੰਨਾ ਕਿ ਸਾਨੂੰ ਇਹ ਇਹ ਇੰਨਾ ਪਤਾ ਲੱਗਾ ਕਿ ਉਹ ਸੱਤ ਉਹਨਾਂ ਦੇ ਸਾਥੀ ਜਿਹੜੇ ਆ ਉਹ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ਼ਾਇਦ ਇੱਥੇ ਪੰਜਾਬ ਪਹੁੰਚ ਜਾਣਗੇ।
ਭਾਈ ਸਾਹਿਬ, ਤੁਸੀਂ ਆਪਣਾ ਆਪਣੀ ਪਾਰਟੀ ਦਾ ਸਿਆਸੀ ਕਰੀਅਰ ਜਲੰਧਰ ਤੋਂ ਜਿਵੇਂ ਤੁਸੀਂ ਕਹਿੰਦੇ ਸ਼ੁਰੂ ਕੀਤਾ ਅੱਜ, ਪਰ ਆਉਣ ਵਾਲੇ ਦਿਨ ਨੂੰ ਲੈ ਕੇ ਚਰਚਾਵਾਂ ਨੇ ਕਿ ਭਰਤੀ ਮੁਹਿੰਮ ਸ਼ੁਰੂ ਹੋਈ ਪਈ ਹੈ ਤੇ ਉਹ ਮੁਕੰਮਲ ਕਰਾਉਣੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈਗਾ ਆ, ਤੁਸੀਂ ਕੀ ਵਿਚਾਰ ਰੱਖਦੇ ਹੋ ਉਸ ਬਾਰੇ?
ਨਹੀਂ, ਅਸੀਂ ਅੱਜ ਨਹੀਂ ਸ਼ੁਰੂਆਤ ਕੀਤੀ, ਅਸੀਂ ਤੇ ਚੌਦਾਂ ਜ਼ਿਆਦਾ
ਨਹੀਂ, ਉਹ ਤਾਂ ਤੁਸੀਂ ਕਰ ਹਟੇ ਹੋ, ਪਰ ਕੰਸਟਰਕਸ਼ਨ ਜਿਹੜੀ ਮੈਂ ਕਹਿੰਦਾ ਆ ਜਿਵੇਂ ਆਪਣੀ, ਹਾਂਜੀ,
ਅੱਜ ਜਲੰਧਰ ਤੋਂ ਕੀਤੀ ਹੈ। ਲੇਕਿਨ ਉਹ ਚੀਜ਼ ਹੈ ਕਿ ਉਹ ਉਹਦੇ ਬਾਰੇ 'ਚ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਕਿ ਉਹ ਜਿਹੜੀ ਉਹਦੇ 'ਚ ਵੀ ਕਾਫੀ ਦੁਬਿਧਾ ਵਾ। ਪਹਿਲਾਂ ਸੱਤ ਮੈਂਬਰੀ ਸੀ, ਪੰਜ ਮੈਂਬਰੀ ਸੀ, ਫਿਰ ਸੱਤ ਹੋ ਗਈ, ਸੱਤ ਤੋਂ ਫਿਰ ਪਤਾ ਨਹੀਂ ਉਹ ਕੀ ਹੋਇਆ। ਤੇ ਉਹਦੇ ਵਾਸਤੇ ਤੇ ਉਹ ਹੀ ਉਹ ਹੀ ਦੱਸ ਸਕਦੇ ਬਹੱਤਰ ਜਾਂ ਹੁਣ ਅਕਾਲ ਤਖਤ ਜਥੇਦਾਰ ਵੀ ਹੁਣ ਉਹ ਜਿਹੜੇ ਪੁਰਾਣੇ ਉਹ ਚਲੇ ਗਏ, ਨਵੇਂ ਆ ਗਏ ਆ। ਹੁਣ ਇਹ ਇਹ ਇਹਦੇ ਬਾਰੇ ਤੇ ਮੇਰੇ ਖਿਆਲ ਕੋਈ ਕਲੀਅਰ ਉਹ ਇਸ
ਪੰਥਕ ਪੰਥਕ ਸਫਾਂ ਵਿੱਚ ਨਾ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਬੜਾ ਉੱਚਾ ਆ, ਔਰ ਉਹ ਵਿਦ ਟਾਈਮ ਕਿਸ ਤਰ੍ਹਾਂ ਹੋਇਆ ਅਸੀਂ ਸਾਰਿਆਂ ਨੇ ਦੇਖਿਆ ਆ। ਤੁਸੀਂ ਤੁਹਾਨੂੰ ਲੈ ਕੇ ਵੀ ਲੋਕ ਇਹੀ ਸੋਚਦੇ ਆ ਕਿ ਪੰਥਕ ਪੱਧਰ ਦੇ ਉੱਤੇ ਸਰਦਾਰ TARSEM SINGH ਇੱਕ ਉੱਚੀ ਸ਼ਖਸੀਅਤ ਹੈਗੇ ਨੇ, ਪਰ ਹੁਣ ਵਿਚਾਰ ਇਹ ਹੈ ਕਿ ਸਰਦਾਰ TARSEM SINGH ਕੀ ਸੋਚਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸਹੀ ਸੀ, ਵਾਜਬ ਸੀ, ਜਾਂ ਮਤਲਬ ਤੁਸੀਂ ਉੱਤੇ ਸਟੈਂਡ ਨਹੀਂ ਆ, ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ, ਕੀ ਕੀ ਕਾਰਨ ਹੈ?
ਨਹੀਂ, ਅਸੀਂ ਤੇ ਕਹਿੰਦੇ ਕਿ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਵਾ ਉਹ ਸਾਰੇ ਸਿੱਖਾਂ ਲਈ ਬੜਾ ਉੱਤਮ ਆ ਤੇ ਸਾਰਿਆਂ ਨੂੰ ਸਿਰ ਨਿਵਾ ਕੇ ਮੰਨਣਾ ਚਾਹੀਦਾ, ਅਸੀਂ ਤੇ ਇਸ ਚੀਜ਼ ਹੈ। ਪਰ ਉਸ ਟਾਈਮ ਤੇ ਦੇਖੋ ਕਿ ਸਾਰਾ ਕੁਛ ਆਪਣੇ ਗੁਨਾਹ ਕਬੂਲਣ ਤੋਂ ਬਾਅਦ 'ਚ ਵੀ ਉਹ ਜਿਹੜੇ ਜਥੇਦਾਰਾਂ ਨੇ ਹੁਕਮਨਾਮੇ ਲਿਆਂਦੇ, ਜਥੇਦਾਰਾਂ ਨੂੰ ਮਤਲਬ ਦੋਸ਼ੀ ਬਣਾ ਦਿੱਤਾ ਗਿਆ, ਜਿਹੜੇ ਦੋਸ਼ੀਆਂ ਨੇ ਦੋਸ਼ ਜਥੇਦਾਰਾਂ ਨੂੰ ਦੋਸ਼ੀ ਬਣਾ ਦਿੱਤਾ ਗਿਆ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਕਿ ਬਹੁਤ ਨਿੰਦਣਯੋਗ ਆ। ਅਤੇ ਮੇਰਾ ਖਿਆਲ ਹੈ ਕਿ ਇੱਕ ਪਾਸੇ ਜਿਨ੍ਹਾਂ ਨੇ ਅਕਾਲ ਤਖਤ ਦੀ ਸ਼ਾਨ ਨੂੰ ਅੱਗੇ ਲੈ ਕੇ ਜਾਣਾ ਸੀ, ਉਹਨੂੰ ਪ੍ਰੋਟੈਕਟ ਕਰਨਾ ਸੀ, ਉਹੀ ਉਹਨੂੰ ਉਹਦੇ ਵਿਰੋਧ 'ਚ ਖੜ੍ਹ ਗਏ। ਇਹ ਬੜੀ ਕੌਮ ਵਾਸਤੇ ਬੜੀ ਨਮੋਸ਼ੀ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ। ਇਸ ਕਰਕੇ ਇਹ ਤੋਂ ਵੀ ਕੌਮ ਕਾਫੀ ਹੱਦ ਤੱਕ ਪੀੜਤ ਆ ਵੀ ਇਹ ਚੀਜ਼ ਹੈ ਕਿ ਬਹੁਤ ਇਹ ਜੋ ਹਾਲਾਤ ਵਾਪਰ ਰਹੇ ਉਹ ਤੋਂ ਸਾਰੇ ਜਣੇ ਬੜੇ ਚਿੰਤਤ ਆ।
ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਤੁਹਾਡੀ ਪਾਰਟੀ ਹੈਗੀ ਆ, ਉਹ ਇੱਕ ਵੱਖਰਾ ਧੜਾ ਅਕਾਲੀ ਦਲ ਦਾ ਕਿਹਾ ਜਾ ਸਕਦਾ ਜਾਂ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ ਜਿਹੜਾ ਸੁਪਨਾ ਸੀਗਾ ਉਹ ਕਿਹਾ ਜਾ ਸਕਦਾ। ਪਰ ਸਵਾਲ ਇਸ ਵੇਲੇ ਇਹ ਖੜਾ ਹੁੰਦਾ, ਜਦੋਂ ਵੋਟ ਪੋਲਿਟਿਕਸ ਦੀ ਗੱਲ ਆਉਂਦੀ ਹੈ, ਅਕਾਲੀ ਦਲ ਦੀ ਜਿਹੜੀ ਪੰਥਕ ਵੋਟ ਹੈ ਉਹ ਤਾਂ ਡਾਇਵਰਟ ਹੋ ਗਈ, ਉਹ ਤਾਂ ਕਿੰਨੇ ਹੀ ਥਾਵਾਂ ਦੇ ਉੱਤੇ ਡਾਇਵਰਟ ਹੋ ਗਈ। ਤੁਹਾਨੂੰ ਤੁਹਾਡੀ ਸਪੋਰਟ ਕਰਨ ਵਾਲੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਵਾਲੇ ਤੁਹਾਨੂੰ ਵੋਟ ਪਾਉਣਗੇ, ਦੂਸਰੇ ਪਾਸਿਆਂ ਨੂੰ ਦੂਸਰੇ ਪਾਸੇ ਪਾਉਣਗੇ, ਪੰਥ ਦੀ ਇੱਕ ਵੋਟ ਨਹੀਂ ਰਹੀ ਹੁਣ।
ਇਹ ਮੇਰੇ ਖਿਆਲ ਹੈ ਕਿ ਇਹ ਵੀ ਬਹੁਤ ਵੱਡੀ ਬਦਕਿਸਮਤੀ ਹੈ। ਬੜਾ ਚ ਬੜਾ ਵੱਡਾ ਸਮਾਂ ਇਹ ਉਸ ਅਕਾਲੀ ਦਲ 'ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਪਰ ਉਹਨਾਂ ਨੇ ਉਹ ਆਪਣੇ ਨਿੱਜਵਾਦ ਨੂੰ ਅੱਗੇ ਲਿਆ ਕੇ, ਪਰਿਵਾਰਵਾਦ ਨੂੰ ਅੱਗੇ ਲਿਆ ਕੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ ਜੋ ਜਿਨ੍ਹਾਂ ਚੀਜ਼ਾਂ ਵਾਸਤੇ ਅਕਾਲੀ ਦਲ ਖੜ੍ਹਾ ਹੋਇਆ ਸੀ ਉਹਨਾਂ ਨੂੰ ਸ ਆਪ ਹੀ ਛੱਡ ਦਿੱਤਾ, ਆਪ ਹੀ ਉਹ ਤੋਂ ਪਿਛਾਂਹ ਹਟ ਗਏ। ਅਤੇ ਇਹ ਇਹੋ ਹੀ ਮੇਰਾ ਖਿਆਲ ਬਹੁਤ ਵੱਡਾ ਕਾਰਨ ਹੋਇਆ। ਅਤੇ ਹੁਣ ਲੋਕ ਤਾਂ ਉਹਨਾਂ ਨੂੰ ਵੈਸੇ ਹੀ ਨਕਾਰ ਚੁੱਕੇ ਸੀਗੇ। ਹੁਣ ਜਿਹੜੇ ਕਿ ਦੇਖੋ ਕਿ ਸਰਕਾਰ ਚਲਾਉਣ ਦੋ ਤਿੰਨ ਐਮ ਐਲ ਏ 'ਤੇ ਆ ਗਏ, ਹੁਣ ਇਹ ਲੋਕ ਸਭਾ ਦੀ ਇੱਕ ਸੀਟ ਬੜੀ ਮੁਸ਼ਕਲ ਨਾਲ ਬੜਾ ਜ਼ੋਰ ਲਾ ਕੇ ਜਿੱਤੀ ਗਈ। ਅਤੇ ਉਹ ਤੋਂ ਹੁਣ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸ਼ਾਇਦ ਸਮੇਂ ਨੂੰ ਪਛਾਣਦਿਆਂ ਹੋਇਆਂ ਉਹਨਾਂ ਨੂੰ ਸ਼ਾਇਦ ਆਪਣੇ ਆਪ ਹੀ ਅਕਾਲ ਤਖਤ ਨੂੰ ਸਮਰਪਿਤ ਹੋ ਜਾਣਾ ਚਾਹੀਦਾ ਸੀ ਅਕਾਲ ਤਖਤ ਨੂੰ। ਅਤੇ ਜੇ ਲੋਕ ਨਹੀਂ ਚਾਹੁੰਦੇ ਤਾਂ ਉਹਨਾਂ ਨੂੰ ਆਪ ਹੀ ਹੱਥ ਜੋੜ ਕੇ, ਬਹੁਤ ਲੰਮਾ ਸਮਾਂ ਲੋਕਾਂ ਨੇ ਉਹਨੂੰ ਸੇਵਾ ਦਾ ਮੌਕਾ ਦਿੱਤਾ, ਅਤੇ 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 ਉਹਨਾਂ ਨੂੰ ਨਵੇਂ ਜਿਹੜੇ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ।
ਮੇਰਾ ਮੇਰਾ ਅੰਤਲਾ ਸਵਾਲ ਹੈ ਕਿ ਹੁਣ ਜੀ ਬਿਲਕੁਲ, ਮੇਰਾ ਹੁਣ ਅੰਤਲਾ ਸਵਾਲ ਹੈਗਾ ਕਿ ਹੁਣ ਚਲੋ ਤੁਸੀਂ ਇੱਕ ਨਵਾਂ ਆਗਾਜ਼ ਕਰਦੇ ਪਏ ਹੋ ਜਲੰਧਰੋਂ, ਜਿਵੇਂ ਤੁਸੀਂ ਸ਼ੁਰੂ ਕੀਤਾ ਅੱਜ, ਇਸ ਨੂੰ ਅੱਗੇ ਕਿੱਥੇ ਤੱਕ ਕਿਸ ਤਰ੍ਹਾਂ ਜਾਣਾ ਹੈ ਔਰ ਖਾਸ ਤੌਰ ਤੇ ਪੰਥਕ ਪੋਲਿਟਿਕਸ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ ਹੁਣ?
ਇਹ ਵਿਚਰਨਾ ਦੀ ਇਹ ਤੇ ਸੰਗਤਾਂ ਦੇ ਨਾਲ ਲੈ ਕੇ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਗੇ ਵਿਚਰਿਆ ਜਾ ਸਕਦਾ। ਉਹਨਾਂ ਦੇ ਉਹ ਇਹ ਚੀਜ਼ ਹੈ ਕਿ ਉਹਨਾਂ ਦੇ ਦੁੱਖ ਸੁੱਖ ਜੋ ਸਾਡੀ ਕੌਮ ਦਾ ਹੈ, ਸਾਰਿਆਂ ਨੂੰ ਇਹ ਚੀਜ਼ ਹੈ ਕਿ ਆਪਾਂ ਸਾਰੇ ਜਣੇ ਰਲ ਕੇ ਦੂਰ ਕਰ ਸਕਦੇ ਹਾਂ। ਇਸ ਕਰਕੇ ਉਹਨਾਂ ਦੇ ਸਹਿ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ, ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਤੇ ਅੱਗੇ ਨਹੀਂ ਵਧਿਆ ਜਾ ਸਕਦਾ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਮੇਰੇ ਨਾਲ ਸਰਦਾਰ TARSEM SINGH, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.